ਦੋਸਤੋ, ਜਿਹੜੀ ਤੁਸੀਂ ਇਹ ਵੀਡੀਓ ਦੇਖੋਗੇ, ਇਹ ਤੁਸੀਂ ਪਹਿਲਾਂ ਕਦੇ ਨਹੀਂ ਦੇਖੀ ਹੋਵੇਗੀ। ਸੋਸ਼ਲ ਮੀਡੀਆ ਤੇ ਇੱਕ ਰੀਲ ਵਾਇਰਲ ਹੋ ਰਹੀ ਹੈ ਲੂਡੋ ਬਾਈ। ਜੀ ਹਾਂ ਦੋਸਤੋ, ਇਹ Street dog ਆ ਅਤੇ ਇਸ ਦਾ ਜਨਮ ਦਿਨ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ ਉੱਥੋਂ ਦੇ ਲੋਕਲ ਲੋਕਾਂ ਦੇ ਵੱਲੋਂ ਅਤੇ ਬਿੱਲ ਬੋਰਡ ਲਗਾਏ ਜਾ ਰਹੇ ਨੇ ਬਹੁਤ ਵੱਡੇ ਵੱਡੇ। ਜਿਵੇਂ ਕਿਸੇ ਯੁਵਾ ਦੀ ਨੇਤਾ ਰੈਲੀ ਹੁੰਦੀ ਆ, ਉਵੇਂ ਹੀ ਲੂਡੋ ਦਾ ਜਨਮ ਦਿਨ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਇਹ ਵੀਡੀਓ ਯੂਨੀਕ ਆ ਤੇ ਤੁਸੀਂ ਦੇਖ ਰਹੇ ਹੋ ਇਹ ਵੀਡੀਓ। ਤੁਹਾਨੂੰ ਕਿਵੇਂ ਦੀ ਲੱਗੀ ਹੈ ਇਹ ਵੀਡੀਓ ਦੋਸਤੋ? ਕਿ ਇੱਦਾਂ ਜਨਮ ਦਿਨ ਸੈਲੀਬ੍ਰੇਟ ਕਰਨਾ ਚਾਹੀਦਾ ਆ ਜਾਂ ਫਿਰ ਨਹੀਂ? ਸਾਡੇ ਵੱਲੋਂ ਦੋਸਤੋ ਕਰਨਾ ਚਾਹੀਦਾ ਆ। ਤੁਸੀਂ ਦੇਖ ਰਹੇ ਹੋ ਕੇਕ ਵੀ ਕੱਟ ਕੀਤਾ ਲੂਡੋ ਦੇ ਨਾਮ ਦਾ। ਕਮੈਂਟ ਬਾਕਸ ਦੇ ਵਿੱਚ ਸਾਰਿਆਂ ਦੇ ਵੱਲੋਂ ਵਧਾਈਆਂ ਦੀ ਲਾਈਨਾਂ ਲੱਗੀਆਂ ਹੋਈਆਂ ਨੇ, ਲੂਡੋ ਨੂੰ ਹੈਪੀ ਬਰਥਡੇ ਹੈਪੀ ਬਰਥਡੇ ਕਰ ਰਹੇ ਨੇ। ਤਾਂ ਇਹ ਸ਼ਾਇਦ ਐਮਪੀ ਦੀ ਵੀਡੀਓ ਆ ਜੋ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਆ। ਪੂਰੀ ਟੌਹਰ ਆ ਦੋਸਤੋ ਇਸ Street dog ਦੀ। ਜਨਮ ਦਿਨ ਮਨਾਇਆ ਗਿਆ ਇਸ ਦਾ, ਨੇਤਾ ਦੀ ਜਿਵੇਂ ਰੈਲੀ ਹੁੰਦੀ ਆ ਉਸ ਤੋਂ ਵੀ ਘੈਂਟ ਤਰੀਕੇ ਨਾਲ। ਕਿਵੇਂ ਦੀ ਲੱਗੀ ਵੀਡੀਓ, ਸ਼ੇਅਰ ਕਰਕੇ ਲਾਈਕ ਜ਼ਰੂਰ ਕਰ ਦਿਓ ਤੇ ਇੱਕ ਕਮੈਂਟ ਵੀ ਜ਼ਰੂਰ ਕਰਕੇ ਜਾਇਓ। ਧੰਨਵਾਦ।